ਜਿੰਨੇ ਸੇਵਾ ਸੰਗਤ ਵਿਦੇਸ਼ਾਂ ਬੈਠੀਆਂ ਹਨ, ਬਹੁਤ ਸਾਰਾ ਧੰਨਵਾਦ ਜੋ ਕਿ ਮੇਲੇ ਵਿੱਚ ਯੋਗਦਾਨ ਪਾਇਆ। ਜਿੰਨੇ ਵੀ ਸੰਤ ਮਹਾਂਪੁਰਸ਼ ਆਏ ਹਨ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਔਰ ਜਿਨ੍ਹਾਂ ਨੇ ਬੱਚਿਆਂ ਨੇ ਸੇਵਾ ਕੀਤੀ ਹੈ ਔਰ ਨਗਰ ਵਿੱਚ ਬੱਚਿਆਂ ਨੇ ਸੇਵਾ ਕੀਤੀ ਹੈ, ਮੈਂ ਉਹਨਾਂ ਦੇ ਬਹੁਤ ਧੰਨਵਾਦ ਹਾਂ। ਪਰਮਾਤਮਾ ਨੇ ਤੰਦਰੁਸਤੀ ਬਖਸ਼ੇ, ਤਰੱਕੀ ਬਖਸ਼ੇ। ਜੋ ਦੇਸ਼ ਵਿਦੇਸ਼ ਬੱਚੇ ਬੈਠੇ ਹਨ, ਜਿਨ੍ਹਾਂ ਖਜ਼ਾਨਾ ਜਮਾਇਆ ਸਦਾ ਪੂਰਾ ਰੱਖੇ, ਮਨੋਕਾਮਨਾ ਪੂਰੀ ਕਰੇ, ਆਸ ਸਮਰਾ ਪੂਰੀ ਕਰੇ ਬਾਬਾ ਜੀ, ਦਿਨਾਂ ਤਰੱਕੀ ਬਖਸ਼ੇ ਜੀ। ਆ ਸਾਡੇ ਪਵਨ ਕੁਮਾਰ ਜੀ ਦੋ ਗੱਲਾਂ ਕਹਿਣਗੇ ਜੀ। ਧੰਨਵਾਦ ਕਰ ਮੇਲੇ ਦਾ ਆਪਣੇ ਦਾ। ਆਪਣੇ ਵੱਲੋਂ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਪੀਰਾਂ ਦੀ। ਸੋ ਬਹੁਤ ਹੀ ਸਤਿਕਾਰਯੋਗ ਸਾਡੇ ਮਾਨਯੋਗ ਬਾਬਾ ਮਹਿੰਦੀ ਸ਼ਾਹ ਜੀ, ਜਿਨ੍ਹਾਂ ਵੱਲੋਂ ਵਿਸ਼ਾਲ ਜੋ ਸਾਲਾਨਾ ਮੇਲਾ ਕਰਵਾਇਆ ਗਿਆ ਹੈ, ਜਿਨ੍ਹਾਂ ਦੇ ਵਿੱਚ ਅਨੇਕਾਂ ਸੰਗਤਾਂ ਵੱਲੋਂ ਸਹਿਯੋਗ ਕੀਤਾ ਗਿਆ। ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੇ ਆਪਣਾ ਸਹਿਯੋਗ ਪਾ ਕੇ ਹਾਜ਼ਰੀ ਲਗਾਈ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਬਾਬਾ ਜੀ ਕਿਰਪਾ ਕਰਨ, ਮਹਾਰਾਜ ਜੀ ਫੱਕਰ ਫਕੀਰ ਸਾਈਂ ਲੋਕ ਕਿਰਪਾ ਕਰਨ, ਸਾਰਿਆਂ ਦੀਆਂ ਹਾਜ਼ਰੀਆਂ ਦਰਪਣ ਪ੍ਰਦਾਨ ਕਰਨ ਅਤੇ ਬਾਬਾ ਮਹਿੰਦੀ ਸ਼ਾਹ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ ਜੀ। ਦਿਨ ਦੁੱਗਣੀ ਰਾਤ ਚੌਗੁਣੀ ਬਾਬਾ ਜੀ ਦਾ ਦਰਬਾਰ ਤਰੱਕੀ ਕਰੇ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਗੁਰਦੇਵ, ਧੰਨ ਗੁਰਦੇਵ।